ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਸੋ ਗੱਲ ਕਰਾਂਗੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਜੂਨ ਨੂੰ ਚੋਣਾਂ ਹੋਈਆਂ, ਲੋਕਾਂ ਦੇ ਵਿੱਚ ਕਈ ਹਲਕਿਆਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਉੱਥੇ ਹੀ ਹੁਣ 4 ਜੂਨ ਨੂੰ, ਯਾਨੀ ਕਿ ਕੱਲ ਨੂੰ ਨਤੀਜੇ ਐਲਾਨੇ ਜਾਣਗੇ, ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਹੁਣ ਕੱਲ ਦੇ ਨਤੀਜੇ ਉੱਤੇ ਟਿਕੀਆਂ ਹੋਈਆਂ ਨੇ। ਉੱਥੇ ਹੀ ਜੇਕਰ ਅਸੀਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਅਜਿਹੀ ਸਰਕਾਰ ਬਣੇ ਜੋ ਗਰੀਬਾਂ ਦੀ ਗੱਲਬਾਤ ਸੁਣੇ, ਗਰੀਬਾਂ ਦੇ ਮੁੱਦਿਆਂ ਵੱਲ ਦੇਖੇ ਅਤੇ ਹਰ ਇੱਕ ਮਸਲੇ ਨੇ ਜਿਹੜੇ ਉਹ ਹੱਲ ਹੋਣੇ ਚਾਹੀਦੇ ਨੇ। ਅਸੀਂ ਅਜਿਹੀ ਸਰਕਾਰ ਚਾਹੁੰਦੇ ਹਾਂ। ਸੋ ਹੋਰ ਕੀ ਕੁਝ ਕਿਹਾ ਸ਼ਹਿਰ ਵਾਸੀਆਂ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਕੱਲ 4 ਜੂਨ ਨੂੰ ਨਤੀਜੇ ਐਲਾਨੇ ਜਾਣਗੇ, ਕਿਹੜੀ ਪਾਰਟੀ ਜਿਹੜੀ ਕਿ ਤੁਹਾਨੂੰ ਜਿੱਤ ਦੇ ਨੇੜੇ ਲੱਗਦੀ ਹੈ, ਕਿਹੜੀ ਪਾਰਟੀ ਨੂੰ ਸਭ ਤੋਂ ਵੱਧ ਸੀਟਾਂ ਹਾਸਲ ਹੋ ਸਕਦੀਆਂ ਨੇ, ਕਿਉਂਕਿ ਹਰ ਇੱਕ ਪਾਰਟੀ ਨੇ ਤਾਂ ਦਾਅਵਾ ਕੀਤਾ ਕਿ 13 ਦੀਆਂ 13 ਸੀਟਾਂ ਉਹ ਲੈ ਕੇ ਜਾਣਗੇ, ਪਰ ਜਨਤਾ ਬਾਖੂਬੀ ਜਾਣਦੀ ਹੈ ਕਿ ਆਖਰ ਉਹ ਕਿਹੜੀ ਪਾਰਟੀ ਨੂੰ ਜਿਹੜਾ ਕਿ ਸੱਤਾ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਨੇ। ਸੋ ਕੱਲ ਦੇ ਨਤੀਜਿਆਂ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਅਸੀਂ ਸੁਣਦੇ ਹਾਂ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੇ ਕੀ ਕੁਝ ਕਿਹਾ।
ਸਰਕਾਰ ਕਾਂਗਰਸ ਦੀ ਆਉਣੀ ਚਾਹੀਦੀ ਹੈ। ਮੋਦੀ ਨੇ ਰੇਟ ਬੜਾ ਬਹੁਤ ਮਹਿੰਗਾਈ ਕਰ ਦਿੱਤੀ ਮਹਾਰਾਜ, ਕੀ ਕਰ ਸਕਦੇ ਹਾਂ? ਸਰਕਾਰ ਕਾਂਗਰਸ ਆਏਗੀ, ਥੋੜੀ ਮਹਿੰਗਾਈ ਘਟੇਗੀ।
ਨਹੀਂ ਲੱਗੇਗਾ।
ਕੱਲ ਇਲੈਕਸ਼ਨ ਦੀ VOTING ਹੋ ਰਹੀ ਹੈ, ਕਿਹਨੂੰ ਪਸੰਦ ਦੇਖਣਾ ਪਸੰਦ ਕਰਦੇ ਹੋ?
ਹਾਂ। ਨਹੀਂ, ਅਸੀਂ ਇਸ ਤਰ੍ਹਾਂ ਕਹਿ ਨਹੀਂ ਸਕਦੇ ਕੁਛ, ਇਹ ਤੇ ਹੁਣ ਕੱਲ੍ਹ ਹੀ ਪਤਾ ਲੱਗੂਗਾ। ਅਜੇ ਤੱਕ ਤੇ ਅੰਮ੍ਰਿਤਸਰ ਦੇ ਕੋਈ ਚਾਨਣ ਨਹੀਂ ਹੈਗਾ ਜੇ।
ਨਹੀਂ, ਵੈਸੇ ਜੇ ਮੰਨ ਲਓ ਰਿਜ਼ਲਟ ਆਉਂਦੇ ਆ ਤਾਂ ਕਿਹਦੀ ਸਰਕਾਰ ਤੁਸੀਂ ਦੇਖਣਾ ਪਸੰਦ ਕਰਦੇ ਜੇ? ਕਾਂਗਰਸ ਨੂੰ ਦੇਖਣਾ ਪਸੰਦ ਕਰਦੇ ਜੇ ਕਿ?
ਸਰ, ਇਹ ਤੇ ਮੈਂ ਓਪਨਲੀ ਆਪਾਂ ਕਹਿ ਹੀ ਨਹੀਂ ਨਾ ਸਕਦੇ।
ਠੀਕ ਹੈ ਜੀ।
ਸਾਰੇ ਬੰਦੇ ਜਿਹਨੇ ਜਿਹਨੇ ਕਿਸੇ
ਹਾਂ, ਓਪਨਲੀ ਨਹੀਂ ਕਹਿ ਸਕਦੇ ਜਿੰਨਾ ਚਿਰ ਰਿਜ਼ਲਟ ਨਹੀਂ ਆਇਆ। ਜਿਹੜਾ, ਹਾਂ, ਜਦੋਂ ਰਿਜ਼ਲਟ ਆਏਗਾ ਉਦੋਂ ਓਪਨਲੀ ਬੰਦਾ ਕਹਿ ਸਕਦਾ ਹੈ।
ਉਹਦੇ ਪਹਿਲਾਂ ਲੋਕੀ ਜਿਹੜੇ ਜਦੋਂ ਵੋਟ ਪਾਉਣ ਜਾਂਦੇ ਉਦੋਂ ਹੀ ਉਹਨਾਂ ਨੂੰ
ਹੁਣ ਤੇ ਹਾਂ, ਇਹ ਚੀਜ਼ ਹੈਗੀ ਨਾ। ਅਸੀਂ ਕਹਿੰਦੇ ਤੈਨੂੰ ਹੀ ਪਾਇਆ ਤੇ ਦੂਜਾ ਕਹਿੰਦਾ ਅਸੀਂ ਤੈਨੂੰ ਹੀ ਪਾਇਆ। ਇਹ ਰਿਜ਼ਲਟ ਤੇ ਕੱਲ ਪਤਾ ਲੱਗੂਗਾ ਤੇ ਫਿਰ ਅਸੀਂ ਕਹਿ ਸਕਦੇ ਹਾਂ ਵੀ ਅਸੀਂ ਇਹ ਸਰਕਾਰ ਅਸੀਂ ਚਾਹੁੰਦੇ ਸੀ, ਸਾਡੀ ਆ ਗਈ।
ਪਾਇਆ ਬਾਕੀ।
ਹਾਂਜੀ।
ਆਪਣਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਗਗਨਦੀਪ ਸਿੰਘ ਹੁੰਦਲ ਜੀ।
ਇਹ ਗਗਨਦੀਪ ਸਿੰਘ ਜੀ, ਕਿੱਦਾਂ ਦੀ ਸਰਕਾਰ ਚਾਹੀਦੀ ਹੈ ਜੀ? ਕੱਲ ਰਿਜ਼ਲਟ ਹੈਗਾ ਜੀ।
ਹਾਂ, ਜਿਹੜੀ ਜੀ ਡਿਵੈਲਪਮੈਂਟ ਕਰ ਸਕੇ। ਨਸ਼ਿਆਂ ਦਾ ਮੁੱਦਾ ਬਹੁਤ ਵੱਡਾ ਮੁੱਦਾ ਜੀ, ਇੱਕ ਡਿਵੈਲਪਮੈਂਟ ਬਹੁਤ ਹੋਣੀ ਚਾਹੀਦੀ ਹੈ ਜੀ। ਇੱਕ ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਜੀ।
ਤੇ ਸੈਂਟਰ 'ਚ ਜਿਵੇਂ ਲੋਕ ਸਭਾ ਇਲੈਕਸ਼ਨ ਹੋਏ ਆ ਤੇ ਸੈਂਟਰ 'ਚ ਕਿਸ ਦੀ ਸਰਕਾਰ ਦੇਖਣਾ ਪਸੰਦ ਕਰੋਗੇ?
ਜਿਹੜੀ ਜੀ ਵਧੀਆ ਕੰਮ ਕਰੇ ਔਰ ਡਿਵੈਲਪਮੈਂਟ ਕਰੇ ਜੀ।
ਤੁਹਾਨੂੰ ਕੀ ਲੱਗਦਾ ਵੀ ਕਾਂਗਰਸ ਦਾ ਦਬਦਬਾ ਹੈਗਾ ਕਿ ਮੋਦੀ ਸਰਕਾਰ ਹੀ ਆਏਗੀ ਜੀ?
ਜ਼ਿਆਦਾ ਚਾਂਸ ਤੇ ਮੋਦੀ ਸਰਕਾਰ ਦੇ ਹੀ ਹੈ ਜੀ, ਜਿੱਦਾਂ ਦੇ ਸਰਵੇ ਆ ਰਹੇ ਆ।
ਹਾਂਜੀ ਸਰ, ਲੋਕ ਸਭਾ ਇਲੈਕਸ਼ਨ ਹੋ ਕੇ ਹਟੇ ਆ, ਕਿਸ ਦੀ ਸਰਕਾਰ ਤੁਸੀਂ ਦੇਖਣਾ ਪਸੰਦ ਕਰੋਗੇ?
ਦੇਖੋ ਜੀ, ਲੋਕ ਸਭਾ ਇਲੈਕਸ਼ਨ ਹੋ ਕੇ ਹਟੇ ਹਲੇ। ਕੱਲ ਇਲੈਕਸ਼ਨਾਂ ਦੀ ਜਿਹੜੀ ਜਿਹੜੀ ਆਣਾ ਰਿਜ਼ਲਟ ਆਣਾ ਆ, ਅਸੀਂ ਇੱਕ ਵਧੀਆ ਸਰਕਾਰ ਨੂੰ ਚਾਹੁੰਦੇ ਆ। ਅਸੀਂ ਇਹੋ ਜਿਹੀ ਸਰਕਾਰ ਚਾਹੁੰਦੇ ਆ ਜਿਹੜੀ ਗਰੀਬ ਹਿੱਤ ਦੇ ਵਿੱਚ ਹੋਵੇ, ਲੋਕਾਂ ਦੀ ਗੱਲ ਸੁਣੇ, ਲੋਕਾਂ ਦੀ ਸਮੱਸਿਆਵਾਂ ਨੂੰ ਹੱਲ ਕਰੇ। ਇਹ ਨਹੀਂ ਕਿ ਲੁੱਟ ਖਸੁੱਟ ਵਾਲੀ ਸਰਕਾਰ ਹੋਵੇ, ਠੀਕ ਹੈ ਜੀ। ਦੇਖੋ, ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈ ਬੇਰੋਜ਼ਗਾਰੀ ਦਾ, ਨਸ਼ੇ ਦਾ ਮੁੱਦਾ। ਅਸੀਂ ਇਹੋ ਜਿਹੀ ਸਰਕਾਰ ਚਾਹੁੰਦੇ ਹਾਂ ਕਿ ਉਹੋ ਜਿਹੀ ਸਰਕਾਰ ਆਵੇ ਜਿਹੜੀ ਇਸ ਚੀਜ਼ ਨੂੰ ਦੂਰ ਕਰੇ, ਲੋਕਾਂ ਦੀ ਸਮੱਸਿਆਵਾਂ ਨੂੰ ਦੂਰ ਕਰੇ, ਨਸ਼ਾ ਪੰਜਾਬ ਤੋਂ ਖਤਮ ਕਰੇ, ਬੇਰੋਜ਼ਗਾਰੀ ਨੂੰ ਬੜਾਵਾ ਦੇਵੇ। ਇਹੋ ਜਿਹੀ ਸਰਕਾਰ ਨਹੀਂ ਚਾਹੀਦੀ ਜਿਹੜੇ ਕਿ ਲੋਕਾਂ ਦੀ ਤੁਮਾਰੀ ਨੀਤੀਆਂ 'ਚ ਹੋਵੇ ਜਾਂ ਮਾੜੀ ਸਰਕਾਰ ਹੋਵੇ। ਸਾਨੂੰ ਇੱਕ ਵਧੀਆ ਸਰਕਾਰ ਚਾਹੀਦੀ ਆ।
ਨਹੀਂ, ਸੈਂਟਰ 'ਚ ਜਿਵੇਂ ਹੁਣ ਸੈਂਟਰ ਦੇ ਇਲੈਕਸ਼ਨ ਹੈ ਲੋਕ ਸਭਾ ਦੇ, ਤਾਂ ਸੈਂਟਰ 'ਚ ਕਿਸ ਦੀ ਸਰਕਾਰ ਦੇ ਬਣਨੀ ਚਾਹੀਦੀ ਹੈ?
ਦੇਖੋ, ਵਧੀਆ ਸਰਕਾਰ ਹੋਣੀ ਚਾਹੀਦੀ ਜਿਹੜੀ ਲੋਕਾਂ ਦੀ ਗੱਲ ਸੁਣੇ, ਲੋਕਾਂ ਦੇ ਸਮੱਸਿਆਵਾਂ ਨੂੰ ਹੱਲ ਕਰੇ, ਠੀਕ ਹੈ ਨਾ, ਲੋਕ ਮਾਰੀ ਨੀਤੀ ਤੋਂ ਦੂਰ ਰੱਖੇ ਨੇ, ਜਿਹੜੀ ਰੋਜ਼ਗਾਰ ਨੂੰ ਬੜਾਵਾ ਦੇਵੇ, ਇੱਕ ਗਰੀਬ ਲੋਕਾਂ ਦੇ ਹਿੱਤ ਦੇ ਵਿੱਚ ਹੋਵੇ। ਇਹੋ ਜਿਹੀ ਸਰਕਾਰ ਹੋਣੀ ਚਾਹੀਦੀ ਹੈ। ਇਹੋ ਜਿਹੀ ਸਰਕਾਰ ਨਹੀਂ ਚਾਹੀਦੀ ਜਿਹੜੀ ਲੋਕਾਂ ਨੂੰ ਨਸ਼ੇ ਦਾ ਰੱਖੇ ਜਾਂ ਕਿਸ ਤਰ੍ਹਾਂ ਰੱਖੇ।
ਤੇ ਤੁਹਾਨੂੰ ਕੀ ਲੱਗਦਾ ਵੈ, ਕਿਸ ਦੀ ਸਰਕਾਰ, ਕਾਂਗਰਸ ਆ ਰਹੀ ਹੈ ਕਿ ਬੀਜੇਪੀ ਆ ਰਹੀ ਹੈ ਸੈਂਟਰ?
ਦੇਖੋ ਜੀ, ਇਹ ਕਹਿਣਾ ਬੜਾ ਔਖਾ ਹੈ ਜੀ ਕਿਹਦੀ ਆ ਰਿਹਾ ਨੂੰ। ਇੱਕ ਵਧੀਆ ਸਰਕਾਰ ਚਾਹੀਦੀ ਹੈ। ਸਾਡੇ ਵੱਲੋਂ ਕਾਂਗਰਸ ਆਵੇ ਜਾਂ ਬੀਜੇਪੀ ਆਵੇ, ਬਹੁਜਨ ਸਮਾਜ ਪਾਰਟੀ ਆਵੇ, ਅਕਾਲੀ ਦਲ ਆਵੇ, ਜਿਹੜੀ ਮਰਜ਼ੀ ਸਰਕਾਰ ਆਵੇ, ਲੇਕਿਨ ਇੱਕ ਵਧੀਆ ਸਰਕਾਰ ਹੋਣੀ ਚਾਹੀਦੀ ਹੈ।
ਅੰਮ੍ਰਿਤਸਰ ਤੇ ਕਿਹੜੇ ਮੁੱਦੇ ਹੈਗੇ ਆ ਜਿਹੜੇ ਕੰਮ ਹੁੰਦੇ?
ਅੰਮ੍ਰਿਤਸਰ ਦੇ ਵਿੱਚ ਬਹੁਤ ਮੁੱਦੇ ਆ ਜੀ। ਇੱਕ ਤੇ ਡਿਵੈਲਪਮੈਂਟ ਦਾ ਮੁੱਦਾ ਜੀ, ਪੰਜਾਬ ਦੇ ਵਿੱਚ ਡਿਵੈਲਪਮੈਂਟ ਕਾਫੀ ਸਮੇਂ ਤੋਂ ਹੋਈ ਨਹੀਂ ਆ, ਠੀਕ ਹੈ। ਸਭ ਤੋਂ ਵੱਡੀ ਸਮੱਸਿਆ ਨਸ਼ੇ ਦੀ ਆ, ਫਿਰ ਉਸ ਤੋਂ ਵੱਡੀ ਸਮੱਸਿਆ ਇਹ ਬੇਰੁਜ਼ਗਾਰੀ ਦੀ ਆ, ਠੀਕ ਹੈ ਨਾ। ਇਹੋ ਜਿਹੀ ਛੋਟੀ ਛੋਟੀ ਕਾਫੀ ਸਮੱਸਿਆਵਾਂ ਹੈਗੀਆਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਹੈ ਕਿ ਪੰਜਾਬ ਦੇ ਵਿੱਚ ਹੈਗੀਆਂ ਜੀ।